ਨਹੀਂ ਬਾਈ, ਫਿਰ ਮੈਨੂੰ ਐਂ ਦੱਸ ਵੀ ਇਹ ਇਹ ਫੈਸਲੇ ਨਾਲ ਵੀ ਵੀ ਗੱਲ ਕਲੀਅਰ ਹੈ ਵੀ ਲੜਾਈਆਂ ਘਟ ਜਾਣੀਆਂ ਘਰਾਂ 'ਚ?
ਕਿਵੇਂ? ਘਟ ਜਾਣਗੀਆਂ ਬਈ, ਖਤਮ ਹੀ ਹੋ ਜਾਣਗੀਆਂ, ਖਤਮ ਐ ਹੋ ਜਾਣਗੀਆਂ, ਕਿੰਨੀ ਲੜਾਈ ਹੋ ਜੇ।
ਲੜਾਈਆਂ ਨਹੀਂ, ਲੜਾਈਆਂ ਤਾਂ ਰਹਿਣਗੀਆਂ ਨਾ ਜਾਰੀ, ਲੜਾਈਆਂ ਤਾਂ ਨਹੀਂ ਘਟਦੇ।
ਹਾਂ, ਲੜਾਈਆਂ ਰਹਿਣਗੀਆਂ, ਘਟ ਜਾਣਗੀਆਂ ਥੋੜਾ ਜਿਹਾ।
ਹਾਂ,
ਐ ਨਹੀਂ ਵੀ ਅੱਗੇ ਨੂੰ ਚੱਕਿਆ ਆਧਾਰ ਕਾਰਡ ਤੇ ਚੱਲ ਧਨੌਲੇ, ਐ ਨਹੀਂ ਹੋਣਾ।
ਕਿਉਂ, ਕਿਵੇਂ?
ਬੰਦ ਕਰਤੇ ਆਧਾਰ ਕਾਰਡ, ਬੱਸਾਂ 'ਚ ਬੰਦ ਹੀ ਕਰਤੇ, ਹੁਣ ਟਿਕਟ ਲੱਗਿਆ ਕਰੂ।
ਆਧਾਰ ਕਾਰਡ ਕਿਵੇਂ ਬੰਦ ਹੋ ਗਏ ਬੁੜੀਆਂ ਦੇ?
ਤੇ ਹੋਰ ਹੁਣ ਹਾਂ
ਅੱਛਾ, ਫਿਰ ਤਾਂ ਬਾਈ ਆਪ ਮਤਲਬ ਕਿ ਰੋਡਵੇਜ ਦੇ ਉੱਤੇ ਕੱਲੀਆਂ ਬੁੜੀਆਂ ਨਹੀਂ ਦੀਆਂ ਸੀ, ਹੁਣ ਤਾਂ ਸਾਰੇ ਜੜਿਆ ਕਰਨੇ ਫਿਰ ਨਾ
ਉਹ ਤਾਂ ਅੱਗੇ ਨੂੰ ਜਾਇਆ ਕਰੂ, ਅਸੀਂ ਪੰਚਾਇਤੀ ਬਣ ਨੂੰ ਵਿਹਲੀ ਫਿਰ ਉਹ ਤੇ।
ਨੌਕਰੀ ਹੈ।
ਹਾਂ, ਹੁਣ ਤਾਂ ਤੈਨੂੰ ਪਤਾ ਹੀ ਆ ਫਿਰ
ਫਿਰ ਤਾਂ ਬਾਈ ਬਹੁਤ ਵੱਡਾ ਝਟਕਾ ਨਾ।
ਝਟਕਾ ਵੀ ਆ, ਵਧੀਆ ਹੋ ਗਿਆ ਹੂੰ।
ਕਿਵੇਂ?
ਐਂ ਥੋੜਾ ਵੀ ਉਹੀ ਤਾਂ ਮੇਨ ਮੈਨੂੰ ਤਾਂ ਬੜਾ ਵੱਡਾ ਫਾਇਦਾ ਹੋ ਗਿਆ ਇਹ ਵੀ ਅੱਗੇ ਤਾਂ ਐਂ ਪਤਾ ਲੱਗਦਾ ਸੀ ਵੀ ਯਾਰ ਮੈਂ ਜਾਂਦੀ ਆਧਾਰ ਕਾਰਡ ਚੱਕ ਕੇ, ਬਾਅਦ ਚੁੰਨੀ ਤੇ ਆਧਾਰ ਕਾਰਡ ਚੱਕਣਾ ਹੁੰਦਾ ਸੀਗਾ।
ਹਾਂ
ਹੈਂ, ਐਂ ਥੋੜਾ ਸੀ ਪੈਸੇ ਚੱਕਣੇ ਆ, ਹੈਂ ਕਿਹੜਾ ਟਿਕਟ ਲੱਗਣੀ ਆ।
ਹਾਂ ਵੀ ਕਿਹੜਾ ਟਿਕਟ ਲੱਗਣੀ ਹੈ ਹੁਣ। ਫਿਰ ਇੱਕ ਤਰੀਕ ਤੋਂ ਬਾਅਦ ਜਦੋਂ ਲੜਾਈ ਹੋਊਗੀ ਹੈਨਾ, ਪਰ ਲੜਾਈ ਤਾਂ ਹੋਣੀ ਹੋਣੀ ਆ, ਪਰ ਸੋਚ ਲਿਆ ਕਰਨਗੇ ਹਨਾ ਵੀ ਕਿਹੜਾ ਵੀ ਆਪਾਂ ਨੂੰ ਕਾਹਦੇ ਵਾਸਤੇ ਲੜਨਾ, ਵੀ ਆਪਾਂ ਨੂੰ ਕਿਰਾਇਆ ਤਾਂ ਦੇਖ ਲੱਗੂ ਲੱਗੂਗਾ।
ਹਾਂ ਹਾਂ ਵੀ ਹਾਂ ਸਾਡੇ ਯਾਰ ਕਾਹਦੇ ਵਾਸਤੇ ਹਨਾ। ਹਾਂ ਹਾਂ ਹਾਂ
ਫਿਰ ਇਸ ਤੇ ਫਿਰ ਹੁਣ ਕਿਹੜਾ ਗਾਣਾ ਕਰੇ ਇਸ ਤੇ?
ਹਾਂ ਮੈਂ ਉਹ ਕਰਿਆ ਸੀ ਉਦੋਂ ਜਿੱਦੇ ਮੈਂ ਫੋਨ ਕੀਤਾ ਬਈ ਤੈਨੂੰ, ਉਹਦੇ ਮੈਂ ਹਾਂ ਉਹਦੇ ਮੈਂ ਬੱਸ 'ਚ ਹੀ ਖੜਾ ਸੀ।
ਹਾਂ, ਜਿਹਦੇ ਤੂੰ ਹੁਣ ਬਰਨਾਲੇ ਗਿਆ ਸੀਗਾ, ਉਹਦੀ ਪਹਿਲਾਂ ਕਹਾਣੀ ਦੱਸ ਦੇ ਬਾਈ ਹੋਰਾਂ ਨੂੰ।
ਉਹ ਮੈਂ ਕਹਾਣੀ ਦੱਸ ਦੇਣਾ, ਉਹ ਮੈਂ ਚੜ੍ਹ ਗਿਆ ਬਈ ਬੱਸ ਤੇ, ਤੇ ਆਪਾਂ ਕਿਹੜਾ ਦੇਖਣਾ ਹੁੰਦਾ ਵੀ ਉਹਦਾ ਕਿਹੜੀ ਸਰਕਾਰੀ ਆ ਗਈ ਜਾਂ ਦੂਜੀ ਚੜ੍ਹ ਜਾਈਦਾ ਹੈ।
ਹਾਂ ਹਾਂ,
ਹਾਂ, ਰੋਡਵੇਜ਼ ਚੱਲ ਮੈਂ ਚੜ੍ਹ ਗਿਆ, ਮੈਂ ਚਲੋ ਵੀ ਟਾਈਮ ਨਾਲ ਪਹੁੰਚਾਂਗੇ।
ਰੋਡਵੇਜ ਤੇ, ਹਾਂ ਟਿਕਟ ਹੀ ਦੇਣੀ ਹੁੰਦੀ ਪਤਾ। ਹੂੰ
ਤੇ ਮੈਂ ਭਰਾਵਾ ਟਿਕਟ ਦੇ ਕੇ ਆਏ ਸੀਟ ਤੇ ਬਸ ਮਾੜਾ ਜਿਹਾ ਝੁਕਿਆ ਹੀ ਸੀ, ਉਧਰੋਂ ਮੂਹਰੋਂ ਬੁੜੀਆਂ ਹੋਰ ਚੜ੍ਹ ਗਈਆਂ।
ਹਾਂ, ਅੱਛਾ,
ਬੇਬੇ ਦੇ ਹੱਥ 'ਚ ਵੱਡੀ ਹਰੀ ਕੈਨੀ ਫੜੀ, ਕਿਤੇ ਮੱਥਾ ਟੇਕਣ ਜਾਂਦੀ ਹੋਊ।
ਹਾਂ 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 ਹਾਂ
ਕਹਿੰਦੀ ਵੇ ਪੁੱਤ ਮੈਨੂੰ ਦੇ ਸੀਟ। ਮੈਂ ਕਿਹਾ ਬੇਬੇ ਮਾਰਤੇ, ਮੈਂ ਤਾਂ ਪੈਸੇ ਦਿੱਤੇ ਆ, ਨਾਲੇ ਤਾਂ ਤੂੰ ਫਰੀ ਭਾਲਦੀ ਨਾਲੇ ਸੀਟ ਭਾਲਦੀ ਆ, ਦੋਨੇ ਕੰਮ ਨਹੀਂ ਨਾ ਹੋਣੇ। ਚੱਲ ਮੈਂ ਕਿਹਾ ਬਹਿ ਜਾ ਭਾਈ।
ਹਾਂ
ਤੇ ਫੇਰ ਕੀ ਹੋਇਆ ਭਰਾਵਾ, ਮੈਂ ਕਨੈਕਟਰ ਨੂੰ ਕਹਿੰਦਾ ਮੈਂ ਕਿੱਦਾਂ ਮੁੱਕੂ ਕੰਮ ਇਹ? ਕਹਿੰਦਾ ਬਾਈ ਇੱਕ ਤਰੀਕ ਤੋਂ ਮੁੱਕ ਜੂ।
ਹਾਂ, ਸਿਆਪਾ।
ਹਾਂ ਫੇਰ ਮੈਂ ਚੱਲ, ਫਿਰ ਮੇਰੇ ਦਿਮਾਗ 'ਚ ਆਇਆ, ਫਿਰ ਮੈਂ ਇਹ ਤਪੇ ਤੋਂ ਤੇ ਬਰਨਾਲੇ ਦੇ ਸੰਨ 'ਚ ਹੀ ਬਣਾਇਆ ਸੀ ਸਿਸਟਮ ਥੋੜਾ ਜਿਹਾ, ਤੇ ਉਹ ਮੈਂ ਸੁਣਾ ਦਿੰਦਾ ਤੈਨੂੰ।
ਅੱਛਾ ਅੱਛਾ, ਹਾਂ, ਸਾ ਆਉਣ ਦਾ ਜੀ।
ਹੂੰ ਸਾਡੇ ਨਾਲ ਵੀਡੀਓ ਬਲਾਕ ਆ ਰਾਮਪੁਰੇ ਤੋਂ ਪਹਿਲਾਂ ਹੀ ਆਉਂਦਾ, ਉਹ ਸ਼ਹਿਰ ਤੋਂ ਗਾਹਾਂ ਸ਼ੁਰੂ ਹੁੰਦਾ।
ਹੂੰ
ਪਹਿਲਾਂ ਪਿੱਛੇ ਵੀਡੀਓ ਦਫ਼ਤਰਾਂ ਨੂੰ ਵੀਡੀਓ ਬਲਾਕ ਕਹਿੰਦੇ ਸਾਡੇ।
ਹਾਂ
ਮੇਰਾ ਕਹਿੰਦਾ ਉਹਦੇ ਤੇ ਫਿਰ ਮੇਰੇ ਯਾਦ ਸਾਰਾ ਕੁਝ ਜਦੋਂ ਆਇਆ ਨਾ। ਪਹਿਲਾਂ ਨਾ ਤੂੰ ਟੱਪੀ ਕਦੇ ਵੀਡੀਓ ਬਲਾਕ ਸੀ, ਨੀ ਹੁਣ ਤੀਜੇ ਦਿਨ ਹੀ ਯਾਤਰਾ ਤੇ ਰਹਿੰਦੀ ਘਰੇ ਛੱਡ ਕੇ ਜਵਾਕ ਸੀ।
ਹਾਂ
ਪਹਿਲਾਂ ਨਾ ਤੂੰ ਟੱਪੀ ਕਦੇ ਵੀਡੀਓ ਬਲਾਕ ਸੀ ਦੀ, ਹੁਣ ਯਾਤਰਾ ਤੇ ਰਹਿੰਦੀ ਘਰੇ ਛੱਡ ਕੇ ਜਵਾਕ ਸੀ।
ਹੂੰ
ਹੁਣ ਤੈਨੂੰ ਪੁੱਛੂੰ ਕਿਵੇਂ ਜਾਨੀ ਐ ਧਨੌਲੇ, ਹੁਣ ਤੈਨੂੰ ਪੁੱਛੂੰ ਕਿਵੇਂ ਜਾਏਂਗੀ ਧਨੌਲੇ, ਘਰੇ ਰਹਿਣ ਦੇ ਨੀ ਪੂਰੇ ਪ੍ਰਬੰਧ ਕਰਤੇ।
ਹਾਂ ਹੂੰ
ਧੰਨਵਾਦ ਕਰਾਂ ਮੈਂ ਤਾਂ ਸਰਕਾਰ ਦਾ ਜਿਹਨੇ ਆਧਾਰ ਕਾਰਡ ਬੱਸਾਂ ਵਿੱਚ ਬੰਦ ਕਰਤੇ।
ਵਾਹ।
ਧੰਨਵਾਦ ਕਰਦਾ ਮੈਂ ਸਰਕਾਰ ਦਾ ਜਿਹਨੇ ਆਧਾਰ ਕਾਰਡ ਬੱਸਾਂ ਵਿੱਚ ਬੰਦ ਕਰਤੇ। ਉਹਦਾ ਲਿਖਤਾ ਬਾਈ ਫਿਰ ਮੈਂ।
ਤੇ ਇਹਨੇ ਇੱਕ ਵਾਰੀ ਤੇ ਇੱਕ ਇਹਦਾ ਆਪਾਂ ਪਹਿਲਾਂ ਪਾਇਆ ਸੀਗਾ, ਮੈਂ ਸਰਕਾਰ ਨੂੰ ਆਪਾਂ ਬੇਨਤੀ ਕਰਦੇ ਹਨਾ, ਉਹ ਹੁਣ ਦੱਸ ਦਈਏ ਵੀ ਇਹ ਅਸੀਂ ਪਹਿਲਾ ਗਾਣਾ ਕਾਲੇ ਨੇ ਆ ਭੁੰਦਰ ਵਾਲੇ ਬਾਈ ਨੇ ਇੱਕ ਨਾ ਪਹਿਲਾ ਗਾਣਾ ਬਾਈ ਜਿਹੜਾ ਆਪਾਂ ਕਰਿਆ ਸੀਗਾ ਆਧਾਰ ਕਾਰਡ ਬੰਦ ਕਰੋ, ਉਹ ਸੱਚੀ ਬੰਦ ਹੋ ਗਏ।
ਹਾਂ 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 ਬੇਨਤੀਆਂ ਕਰਦੀ ਆਉਂਦੇ ਆ। ਹਾਂ ਹਾਂ ਉਹ ਜਮੀ ਸੱਚੀ ਬੰਦ ਹੋ ਗਈ ਆ ਵੀ ਜਿਹੜੇ ਮੇਰੇ ਚਾਰ ਫੋਲੋਅਰ ਆ ਉਹਨਾਂ ਘੱਟ ਜਾਣਗੇ ਤੇ।
ਉਹ ਨਾ ਬੀਬੀਆਂ ਭੈਣਾਂ ਆਪਾਂ ਨੂੰ ਗਾਲਾਂ ਕੱਢ ਯਾਰ ਵੀ ਇਹਨਾਂ ਨੇ ਕਰਾਏ ਆ। ਉਹ ਕਿਵੇਂ ਸੀਗਾ?
ਉਹ ਸੀਗਾ ਕਦੇ ਨੇਲ ਪਾਲਿਸ਼ ਤੇ ਕਦੇ ਮੁੱਕੇ ਸੁਰਖੀ, ਹੋਏ ਮੇਰੇ ਜਿਹੇ ਬੰਦਿਆਂ ਦੀ ਹੋਈ ਰਹਿੰਦੀ ਕੁਰਕੀ।
ਕਦੇ ਨੇਲ ਪਾਲਿਸ਼ ਤੇ ਕਦੇ ਮੁੱਕੇ ਸੁਰਖੀ, ਓਏ ਮੇਰੇ ਜਿਹੇ ਬੰਦਿਆਂ ਦੀ ਹੋਈ ਰਹਿੰਦੀ ਕੁਰਕੀ। ਉਹ ਬੱਸਾਂ ਤੇ ਤਾਂ ਹੁੰਦਾ ਅਸੀਂ ਕਦੇ ਕਦੇ ਜਾਣਾ, ਬਿਊਟੀ ਪਾਰਲਰ ਵਾਲੇ ਨਿੱਤ ਹੀ ਫਸਾਦ ਨੇ।
ਹਾਂ,
ਬੱਸਾਂ ਦਾ ਕਿਰਾਇਆ ਅਸੀਂ ਆਪੇ ਭਰ ਜਾਂਗੇ, ਬਸ ਆਧਾਰ ਕਾਰਡ ਕਰ ਦਿਓ, ਬਿਊਟੀ ਪਾਰਲਰਾਂ ਨੂੰ ਕਰ ਦਿਓ ਆਧਾਰ ਕਾਰਡ ਤੇ। ਉਹ ਬਈ ਬੇਨਤੀ ਸੀ ਮੇਰੀ, ਉਹ ਬੜਾ ਉਹਨਾਂ ਨੇ।
ਅੱਛਾ, ਬੱਸਾਂ ਦਾ ਕਿਰਾਇਆ ਅਸੀਂ ਆਪੇ ਭਰ ਦਾਂਗੇ, ਬਿਊਟੀ ਪਾਰਲਰ ਕਰਦਾ ਵੀ ਠੀਕ ਹੈ।
ਹਾਂ ਬਸ ਵੀ ਹਾਂ, ਬਿਊਟੀ ਮਹਿੰਗਾ ਬਹੁਤ ਹੁੰਦਾ ਸਿਸਟਮ ਬਾਈ। ਉਹ ਮੇਰੇ ਕੋਲੇ ਆਈ ਸੀ ਨਾ ਦੋ ਤਿੰਨ ਬੰਦਿਆਂ ਦੀ ਕੰਪਲੇਂਟ ਆਪਣੇ ਮਤਲਬ ਵਿਆਹੇ ਵਰਿਆਂ ਦੀ।
ਅੱਛਾ,
ਹੁਣ ਮੈਨੂੰ ਤਾਂ ਕੀ ਪਤਾ ਸੀ ਉਹਨਾਂ ਗੱਲਾਂ ਦਾ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਐਂ ਹੁੰਦਾ ਹੁੰਦਾ ਹੈ।
ਹਾਂ ਸਹੀ ਹੈ। ਲਓ ਜੀ, ਵੀਡੀਓ ਕਿਵੇਂ ਲੱਗੀ ਸ਼ੇਅਰ ਕਰਦੇ। ਇੱਕ ਤਰੀਕ ਤੋਂ ਕਹਿੰਦੇ ਆ ਜਿਹੜੀ ਬੱਸਾਂ ਦੇ ਵਿੱਚ ਕਿਰਾਇਆ ਲੱਗਣਾ ਸ਼ੁਰੂ ਹੋ ਜੂ ਲੇਡੀਜ਼ ਦਾ ਨਾ।
ਹਾਂਜੀ ਬਾਈ, ਹਾਂ ਵੀ ਵਧੀਆ, ਐਂ ਵੀ ਦੱਸ ਦਿਓ ਬਈ ਇਹ ਵਧੀਆ ਹੋਇਆ ਜਾਂ ਕਿੱਦਾਂ।
ਵੀ ਦੇਖੋ ਫੈਸਲਾ ਆਇਆ, ਅਸੀਂ ਵੀ ਸੁਣਿਆ, ਪਤਾ ਨਹੀਂ ਲਾਗੂ ਹੋਣਾ ਜਾਂ ਨਹੀਂ ਹੋਣਾ, ਕੀ ਹੋਣਾ।
ਹਾਂ ਹਾਂ, ਤਾਂ
ਵੈਸੇ ਚਲੋ ਹੱਸਣਾ ਖੇਡਣਾ ਚਾਹੀਦਾ ਹਨਾ। ਤੇ ਹਰ ਅਗਲੀਆਂ ਵੀਡੀਓ ਦੇਖਣ ਲਈ ਪੇਜ ਫੋਲੋ ਕਰ ਲਓ, ਭੁੰਦੜ ਵਾਲਾ ਬਾਈ Mandeep Dhillon ਤੇ ਜਲਦੀ ਹਨਾ।
ਜਲਦੀ ਆਵਾਂਗੇ ਬਾਈ।
ਧੰਨਵਾਦ।
ਹਾਂ, ਸਤਿ ਸ਼੍ਰੀ ਅਕਾਲ।